ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, ਪੰਜ ਸੱਤ ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
Dainik Savera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਸਤਲੁਜ ਦਰਿਆ 'ਚ ਵੱਧ ਰਿਹਾ ਪਾਣੀ ਦਾ ਪੱਧਰ ਲੋਕਾਂ ਦੇ ਲਈ ਮੁਸੀਬਤ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਫਿਰੋਜ਼ਪੁਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪਿੰਡ ਬਡਾਲਾ ਦੇ ਵਿੱਚ ਪਾਣੀ ਜਿਹੜਾ ਆ ਉਹ ਦਾਖਲ ਹੋਣਾ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਲੋਕਾਂ ਨੂੰ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਪੰਜਾਬ ਦੇ ਵਿੱਚ ਜਿੱਥੇ ਡੈਮਾਂ ਦੇ ਪਾਣੀ ਦਾ ਪੱਧਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਤਾਂ ਉੱਥੇ ਹੀ ਦਰਿਆਵਾਂ ਦੀ ਗੱਲ ਕਰੀਏ ਤਾਂ ਸਤਲੁਜ ਦਰਿਆ ਜਿਹੜਾ ਆ ਉਫਾਨ ਤੇ ਹੈ, ਜਿਸ ਕਾਰਨ ਫਿਰੋਜ਼ਪੁਰ ਦੇ ਕਈ ਪਿੰਡਾਂ ਦੇ ਵਿੱਚ ਸਤਲੁਜ ਦਰਿਆ ਦਾ ਪਾਣੀ ਜਿਹੜਾ ਆ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਫਿਰੋਜ਼ਪੁਰ ਦੇ ਪਿੰਡ ਬਡਾਲਾ ਅਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਸੜਕਾਂ ਵੀ ਪਾਣੀ ਦੇ ਨਾਲ ਜਲਥਲ ਹੋ ਗਈਆਂ ਨੇ, ਜਿਸ ਕਾਰਨ ਲੋਕ ਜਿਹੜੇ ਆ ਉਹ ਗੁੱਸੇ ਦੇ ਵਿੱਚ ਆ ਕੇ ਸਵਾਲ ਚੁੱਕਦੇ ਹੋਏ ਵੀ ਨਜ਼ਰ ਆ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਕੋਈ ਵੀ ਪ੍ਰਸ਼ਾਸਨ ਅਤੇ ਅਧਿਕਾਰੀ ਜਿਹੜਾ ਆ ਉਹ ਮੌਕੇ ਤੇ ਨਹੀਂ ਪਹੁੰਚ ਰਿਹਾ ਹੈ। ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਹੀ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ ਤੇ ਅਜਿਹੇ ਦੇ ਵਿੱਚ ਲੋਕਾਂ ਦੇ ਘਰਾਂ ਦੇ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ ਹੈ। ਤੇ ਫਿਰੋਜ਼ਪੁਰ ਦੇ ਪਿੰਡ ਬਡਾਲਾ ਅਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੌਕੇ ਤੋਂ ਸਾਡੇ ਸਹਿਯੋਗੀ ਸਰਬਜੀਤ ਦੀ ਗਰਾਊਂਡ ਰਿਪੋਰਟ ਦਿਖਾਉਂਦੇ ਆ, ਜਿੱਥੇ ਕਿਸ ਤਰੀਕੇ ਦੇ ਨਾਲ ਪਾਣੀ ਪਿੰਡਾਂ ਵਿੱਚ ਪਹੁੰਚ ਰਿਹਾ ਹੈ, ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੌਕੇ ਤੋਂ ਗਰਾਊਂਡ ਰਿਪੋਰਟ ਦਿਖਾਉਂਦੇ ਹਾਂ।
ਸਤਲੁਜ ਦਾ ਪਾਣੀ ਲਗਾਤਾਰ ਵੱਧਦਾ ਜਾ ਰਿਹਾ। ਜਿਹੜੇ ਹਾਲਾਤ ਹੈ ਲੋਕਾਂ ਦੇ, ਉਹ ਬਦ ਤੋਂ ਬਦਤਰ ਜਿਹੜੇ ਹੁੰਦੇ ਜਾ ਰਹੇ ਨੇ, ਕਿਉਂਕਿ ਅਸੀਂ ਵੰਡਾਲਾ ਪਿੰਡ ਖੜੇ ਹਾਂ ਵੀ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਜਿਹੜਾ ਸਾਰੇ ਪਾਸੇ ਜਿਹੜਾ ਦਿਖਾਈ ਦੇ ਰਿਹਾ, ਸੜਕਾਂ ਤੱਕ ਵੀ ਜਿਹੜਾ ਪਾਣੀ ਆ ਚੁੱਕਾ ਤੇ ਲੋਕਾਂ ਦੇ ਘਰ ਤੱਕ ਵੀ ਇਹ ਜਿਹੜਾ ਪਾਣੀ ਉਹ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ। ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਵੀ ਘਰ ਤੇ ਜਿਹੜਾ ਬਾਹਰ ਸਾਰਾ ਪਾਣੀ ਜਿਹੜਾ ਖੜਿਆ ਹੋਇਆ ਤੇ ਮਾਤਾ ਜਿਹੜੀਆਂ ਘਰ ਦੇ ਅੰਦਰ ਹੀ ਜਿਹੜੀਆਂ ਇੱਕ ਵਾਰ ਕਹਿ ਸਕਦੇ ਹਾਂ ਵੀ ਕੈਦ ਹੋ ਕੇ ਜਿਹੜੀਆਂ ਰਹਿ ਗਈਆਂ, ਕਿਉਂਕਿ ਉਹਨਾਂ ਦੀ ਆਵਾਜਾਈ ਜਿਹੜੀ ਆ ਬਿਲਕੁਲ ਜਿਹੜੀ ਆ ਠੱਪ ਹੁੰਦੀ ਦਿਖਾਈ ਦੇ ਰਹੀ ਹੈ ਤੇ ਲੋਕਾਂ ਦੇ ਵਾਸਤੇ ਵੱਡੀਆਂ ਮੁਸ਼ਕਲਾਂ ਇਹ ਪਾਣੀ ਪੇਸ਼ ਕਰ ਰਿਹਾ। ਲੇਕਿਨ ਸਭ ਤੋਂ ਵੱਡੀ ਲੋਕਾਂ ਨੂੰ ਜਿਹੜੀ ਮੁਸ਼ਕਲ ਜਾਂ ਸਤਾਰੀ ਆ, ਉਹ ਇਹ ਸਤਾਰੀ ਹੈ ਕਿ ਪ੍ਰਸ਼ਾਸਨ ਕੋਈ ਵੀ ਇਹਨਾਂ ਤੱਕ ਨਹੀਂ ਪਹੁੰਚਿਆ, ਚਾਹੇ ਉਹ ਸਿਹਤ ਵਿਭਾਗ ਦੀ ਟੀਮ ਹੋਵੇ, ਚਾਹੇ ਪ- ਪ੍ਰਸ਼ਾਸਨ ਹੋਵੇ, ਕੋਈ ਵੀ ਇਹਨਾਂ ਦੀ ਸਾਰ ਲੈਣ ਵਾਸਤੇ ਨਹੀਂ ਪਹੁੰਚਿਆ, ਜਿਸ ਕਰਕੇ ਇਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ। ਸਾਡੇ ਨਾਲ ਮੌਜੂਦ ਨੇ ਕਿਸਾਨ ਵੀਰ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਹਾਲਾਤ ਨੇ ਇਸ ਟਾਈਮ ਤੇ ਕੀ ਮੁਸ਼ਕਲਾਂ ਆ ਰਹੀਆਂ ਜੀ?
ਹਾਲਾਤ ਬਹੁਤ ਮਾੜੇ ਆ ਤੇ ਜਾਂ ਪਾਣੀ ਵੱਧਦਾ ਜਾ ਰਿਹਾ। ਮੁਸ਼ਕਲਾਂ ਇਹ ਵੀ ਕੋਈ ਵੀ ਜੀਅ ਬਿਮਾਰ ਹੁੰਦਾ, ਉਹਨੂੰ ਲਿਜਾਣ ਨੂੰ ਇੱਥੇ ਕੋਈ ਇਹ ਸਾਧਨ ਨਹੀਂ ਹੈਗਾ ਤੇ ਹੁਣ ਕਿਵੇਂ ਕਿਸੇ ਦੀ ਹਿਫਾਜ਼ਤ ਕਰਨੀ।
ਤੇ ਪਾਣੀ ਕਿੰਨਾ ਕੁ ਜਿਹੜਾ ਹੈਗਾ ਇੱਥੇ ਜਿਹੜਾ ਵਾਧਾ ਦਿਖਾਈ ਦੇ ਰਿਹਾ?
ਪਾਣੀ ਸਵੇਰ ਨੂੰ ਡੇਢ ਡੇਢ ਫੁੱਟ, ਪੌਣੇ ਦੋ ਦੋ ਫੁੱਟ ਪਾਣੀ ਵੱਧ ਚੁੱਕਾ।
ਕੀ ਇਹ ਪਾਣੀ ਜਿਹੜਾ ਹੈਗਾ ਖੇਤਾਂ ਤੱਕ ਪਹਿਲਾਂ ਸੀਮਤ ਸੀ ਕਿ ਜਾਂ ਸੜਕਾਂ ਜਾਂ ਘਰਾਂ ਤੱਕ ਵੀ ਪਹੁੰਚ ਰਿਹਾ ਜੀ?
ਹਾਂ, ਖੇਤ ਪਹਿਲੋਂ ਖੇਤਾਂ 'ਚ ਵੜਿਆ, ਫਿਰ ਹੁਣ ਘਰਾਂ 'ਚ ਵੜਨ ਨੂੰ ਤਿਆਰ ਆ ਆਪਾਂ। ਹੁਣ ਸੜਕਾਂ ਸਾਰੀਆਂ ਡੁੱਬ ਚੁੱਕੀਆਂ ਤੇ ਹੁਣ ਘਰਾਂ 'ਚ ਵੜਨ ਨੂੰ ਹੁਣ ਪਾਣੀ ਤਿਆਰ ਆ।
ਕਿੰਨੇ ਪਿੰਡ ਹੈਗੇ ਆ ਵੀ ਜਿਹੜੇ ਆਸ-ਪਾਸ ਦੇ ਜਿਹੜੇ ਪਿੰਡ ਮਤਲਬ ਕਿ ਜਿਹੜੀ ਪਾਣੀ ਦੀ ਚਪੇਟ ਵਿੱਚ ਹੁਣ ਤੁਹਾਡੇ?
ਪਾਣੀ ਇੱਥੋਂ ਤੱਲੀ ਗਰਾਵਾਂ, ਧੀ ਧੀਰਾ ਕਾਰਾ, ਮੁੱਠਿਆਂ ਵਾਲਾ ਆ, ਇੱਥੋਂ ਬਾਨਾਂ ਵਾਲੀ ਆਉਂਦਾ ਵਿੱਚ ਹਿੱਸਾ ਸ- ਸਾਰੇ ਪਿੰਡ ਇੱਥੇ ਮਾਰੇ ਦੀ ਮਾਰ ਹੇਠ ਆ।
ਹੁਣ ਜਿਹੜੇ ਤੁਸੀਂ ਪਿੰਡ ਖੜੇ ਹੋ, ਕਿਹੜਾ ਪਿੰਡ ਆ?
ਇਹ ਪਿੰਡ ਬੰਡਾਲਾ ਜੀ।
ਵੰਡਾਲੇ ਪਿੰਡ।
ਹਾਂਜੀ।
ਤੇ ਇਹ ਹਾਲਾਤ ਜਿਹੜੇ ਅਸੀਂ ਵੀ ਦੇਖਦੇ ਪਏ ਆ ਵੀ ਘਰ ਵੀ ਵਿਚਾਰੇ, ਇਹਨਾਂ ਦੀ ਫਿਰ ਆਵਾਜਾਈ ਕਿਵੇਂ ਆ, ਕਿਉਂਕਿ ਘਰ ਦੇ ਬਾਹਰ ਤਾਂ ਸਾਰਾ ਪਾਣੀ ਨਜ਼ਰ ਆ ਰਿਹਾ।
ਆਵਾਜਾਈ ਇਸੇ ਤਰ੍ਹਾਂ ਹੀ ਆ ਜੇ ਕੋਈ ਮ, ਕੋਈ ਮੁਸ਼ਕਲ ਹੀ ਆ, ਪਾਣੀ ਦੇ ਵਿੱਚ ਦੀ ਲੰਘਣਾ ਪੈਂਦਾ।
ਓਕੇ, ਵੀ ਕਹਿ ਸਕਦੇ ਹਾਂ ਵੀ ਘਰਾਂ 'ਚ ਕੈਦ ਹੋ ਗਏ ਹੋਏ ਪਏ।
ਹਾਂਜੀ। ਹਾਂ, ਕੈਦ ਹੋ ਕੇ ਬੈਠੇ ਆ ਤੇ ਜੇ ਕੋਈ ਆਪਦਾ ਮਾਰੀ ਤੇ ਹੁਣ ਬੈਠੇ ਆ, ਕਿਉਂਕਿ ਸਮਾਨ ਦੀ ਹੁਣ ਕਿੱਧਰ ਲਿਜਾਣ, ਇੰਨਾ ਸਮਾਨ ਕਿਤੇ ਲਿਜਾਇਆ ਜਾਂਦਾ ਵੀ ਨਹੀਂ ਹੁਣ।
ਤੇ ਕੀ ਮੰਗ ਕਰਦੇ ਹੋ ਵੀ ਪ੍ਰਸ਼ਾਸਨ ਤੋਂ, ਕਿਉਂਕਿ ਵੋਟਾਂ ਲੈਣ ਵਾਸਤੇ ਤਾਂ ਤੁਹਾਡੇ ਕੋਲ ਆਉਂਦੀਆਂ ਸਰ?
ਆ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨਾ ਇਹਨਾਂ ਦੀ ਕੋਈ ਇਹਦੀ ਸਾਰ ਲਈ ਜਾਵੇ, ਆਪਦਾ ਵੇਖਿਆ ਜਾਵੇ, ਕੋਈ ਅਧਿਕਾਰੀ ਆਵੇ ਵੀ ਇਹ ਕੀ ਇਹਨਾਂ ਨੂੰ ਮੁਸ਼ਕਲ ਆਉਂਦੀ ਕੀ ਨਹੀਂ।
ਤੁਸੀਂ ਸਮਝ ਸਕਦੇ ਵੀ ਲੋਕ ਜਿਹੜੀ ਆ ਅਧਿਕਾਰੀਆਂ ਦੇ ਇੰਤਜ਼ਾਰ 'ਚ ਬੈਠੇ ਹੋਏ ਆ, ਕਿਉਂਕਿ ਉਹਨਾਂ ਦੀ ਮੁਸ਼ਕਲਾਂ ਜਿਹੜੀ ਲਗਾਤਾਰ ਵਧੀਆਂ ਜਾ ਰਹੀਆਂ। ਭਾਜੀ, ਇਹਨਾਂ ਹਾਲਾਤਾਂ ਦੇ ਵਿੱਚ ਫਿਰ ਤੁਸੀਂ ਆਪਣੀ ਖੇਤੀ ਕਿਵੇਂ ਕਰਦੇ ਹੋ ਤੇ ਜਾਂ ਘਰਾਂ ਦੇ ਵਿੱਚ ਕਿਵੇਂ ਫਿਰ ਚੱਲਦਾ ਕੰਮ?
ਮੁਸ਼ਕਲ ਹੋ ਜਾਂਦਾ ਜੀ, ਬਹੁਤ ਔਖਾ ਹੋ ਜਾਂਦਾ। ਜੇ ਭੈਣਾਂ ਭਰਾਵਾਂ ਕੋਲ ਵੀ ਰਹਿਣਾ ਹੋਵੇ, ਬੜਾ ਮੁਸ਼ਕਲ ਆ ਜਾਂਦਾ ਜੀ। ਫਿਰ ਘਰ ਛੱਡ ਕੇ ਜਾਣਾ ਬਹੁਤ ਔਖਾ ਹੋ ਜਾਂਦਾ ਅਤੇ ਫਿਰ ਇੱਥੇ ਸਾਡੇ ਤਾਂ ਕਿਸੇ ਨੇ ਸਾਰ ਹੀ ਨਹੀਂ ਲੈਣੀ, ਫਿਰ ਮਾਰੀ ਤਾਂ ਜਾਣਾ ਪੈਂਦਾ ਜੀ ਬਾਹਰ। ਵੋਟਾਂ ਵੇਰੀ ਤਾਂ ਉਦੋਂ ਗੱਡੀਆਂ ਲੈ ਕੇ ਕੋਈ ਇੱਧਰੋਂ ਆ ਜਾਂਦਾ ਜੀ, ਕੋਈ ਇੱਧਰੋਂ ਆ ਜਾਂਦਾ। ਫਿਰ ਨਹੀਂ ਜੀ, ਹੁਣ ਨਹੀਂ ਕੋਈ ਵੀ ਆਇਆ।
ਹੁਣ ਕੋਈ ਨਹੀਂ ਪੁੱਛਦਾ?
ਅਤੇ
ਭਾਜੀ, ਇਹਨਾਂ ਹਾਲਾਤਾਂ ਦੇ ਵਿੱਚ ਜੇ ਪਰਿਵਾਰ ਦੇ ਵਿੱਚ ਬੱਚੇ ਹੁੰਦੇ ਆ, ਬੱਚੇ ਸਕੂਲਾਂ 'ਚ ਜਾਂਦੇ ਆ, ਫਿਰ ਉਹ ਸਕੂਲਾਂ ਦੇ ਵਿੱਚ ਫਿਰ ਕਿਵੇਂ ਜਾਣਗੇ?
ਬਈ ਇੱਥੋਂ ਪਾਣੀ ਉਹ ਬਾਹਰ ਛੱਡ ਕੇ ਆਉਂਦੇ ਬੇੜੀਆਂ ਬੂੜੀਆਂ 'ਤੇ ਲੈ, ਫਿਰ ਉਹਨੂੰ ਲੈ ਕੇ ਆਉਂਦੇ ਆ, ਮੁਸ਼ਕਲ ਹੋ ਜਾਂਦਾ ਜੀ, ਬਹੁਤ ਔਖਾ।
ਕੀ ਮੰਗ ਕਰਦੇ ਹੋ ਕਿ ਤੁਹਾਨੂੰ ਕੀ ਕੁਛ ਚਾਹੀਦਾ ਜਿਹੜੇ ਜਿਹਦੇ ਕਰਕੇ ਤੁਹਾਡੀ ਕੋਈ ਮਦਦ ਹੋ ਸਕੇ, ਘੱਟੋ ਘੱਟ ਕੋਈ ਇੱਥੇ ਪਹੁੰਚ ਸਕੇ, ਕੋਈ ਡਾਕਟਰ ਦੀ ਟੀਮਾਂ ਹੋਣ ਜਾਂ ਕੋਈ ਫਸਲਾਂ ਨੂੰ ਬਚਾਉਣ ਵਾਸਤੇ ਕੋਈ ਸਾਧਨ ਹੋਣ?
ਆਹ ਜੀ ਸਾਧਨ ਕਿਸ ਤਰ੍ਹਾਂ ਸਾਡੇ ਬੰਨ ਦਰਿਆ ਦੇ ਨਾਲ ਨਾਲ ਵੱਜਾ ਸੀ, ਜੇ ਉਹਦੇ 'ਤੇ ਫਿਰ ਗਾਂਹ ਮਿੱਟੀ ਮੁੱਟੀ ਪਈ ਜਾਵੇ ਅਤੇ ਫਿਰ ਇਹਨਾਂ ਨਾਲ ਸਾਨੂੰ ਮੁਸ਼ਕਲ ਥੋੜ੍ਹੀ ਘੱਟ ਹੋ ਜਾਂਦੀ ਹੈ। ਅਤੇ ਇਸ ਤਰ੍ਹਾਂ ਹੁਣ ਆਪ ਜ਼ਿਮੀਂਦਾਰ ਲੱਗੇ ਆ, ਪਰ ਨਹੀਂ ਉਹ ਫਿਰ ਟੁੱਟ ਕੇ ਅਤੇ ਆ ਪਾਣੀ ਪੂਣੀ ਇਸ ਤਰ੍ਹਾਂ ਫਿਰ ਬਾਹਰ।
ਆਰਜੀ ਬੰਨਾਂ ਵੀ ਜਿਹੜੇ ਆ ਵੀ ਉਹ ਬਣਾਏ ਬਣਾਏ ਜਾਂਦੇ ਆ, ਲੇਕਿਨ ਉਹ ਜੋ ਪਾਣੀ ਦੇ ਬਹਾਵ ਦੇ ਨਾਲ ਉਹ ਟੁੱਟ ਜਾਂਦੇ ਆ। ਭਾਜੀ, ਬੰਨ ਤੁਹਾਡੇ ਵੀ ਆਰਜੀ ਬੰਨ ਬੰਨਿਆ ਕੋਈ?
ਹਾਂਜੀ, ਮਾੜਾ ਬੱਧਾ ਜੀ ਥੋੜ੍ਹਾ ਜਿਹਾ, ਉਹਨੇ ਨਾਲ ਥੋੜ੍ਹਾ ਜਿਹਾ ਬਚਾ ਰਿਹਾ ਸੀ। ਹੁਣ ਫਿਰ ਪਾਣੀ ਜ਼ਿਆਦਾ ਹੋਣ ਕਰਕੇ ਉੱਤੋਂ ਦੀ ਵਲ ਕੇ ਤੇ ਪਾਣੀ ਫਿਰ ਇੱਥੇ ਆ ਗਿਆ।
ਫਿਰ ਹੁਣ ਟੁੱਟ ਗਏ ਜਿਹੜੇ ਆਰਜੀ ਬੰਨ ਬਣਾਏ ਸੀ, ਜਿਹੜੇ ਤੁਸੀਂ ਆਪਣੀ ਰੱਖਿਆ ਵਾ
ਹਾਂਜੀ, ਹਾਂ, ਟੁੱਟਣ ਤੇ ਕਗਾਰ ਤੇ ਆ ਉਹ। ਜੇ ਪਾਣੀ ਟੁੱਟ ਸਕਦਾ ਫੇਰ ਇੱਥੇ ਘੱਟ ਤੋਂ ਘੱਟ ਵੀ ਪੰਜ ਪੰਜ ਫੁੱਟ ਪਾਣੀ ਹੋਣਾ। ਉਹ ਹੁਣ ਪਾਣੀ ਇੱਧਰੋਂ ਥੱਲਿਓਂ ਦੀ ਆ ਰਿਹਾ, ਉਹ ਪਾਣੀ ਘੁੰਮ ਕੇ ਆ ਰਿਹਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਘੱਟ ਸਲੋ ਪਾਣੀ ਚੜ੍ਹਨ ਡਿਆ, ਪਾਣੀ ਚੜ੍ਹਨ ਡਿਆ ਸਵੇਰ ਦਾ।
ਵੀ ਹੁਣ ਲੱਗਦਾ ਵੀ ਇਹ ਪਾਣੀ ਘਟੇਗਾ ਜਾਂ ਵਧਣ ਦੇ ਚਾਂਸ?
ਪਿੱਛੋਂ ਤਾਂ ਜੇ ਹੈ ਉਤੋਂ ਹਰੀਕੇ ਦੇ ਹੇਠ ਤੋਂ ਵੀ ਪਾਣੀ ਅਜੇ ਵੱਧ ਹੀ ਛੱਡੀ ਜਾਂਦੇ ਹੁਣ।
ਇਹ ਤਾਂ ਵਧਣ ਦਾ ਹੀ।
ਹੁਣ ਅੱਗੇ ਸਵੇਰੇ ਇੱਕ ਵੀਹ, ਹੁਣ ਉਦੋਂ ਵੀ ਜ਼ਿਆਦਾ ਛੱਡਤਾ ਪਾਣੀ। ਰੋਜ਼ ਦੀ ਰੋਜ਼ ਹੁਣ ਲਗਾਤਾਰ ਹੀ ਵਧਾਈ ਜਾਂਦੇ।
ਤੁਸੀਂ ਸਮਝ ਸਕਦੇ ਵੀ ਪਾਣੀ ਜਿਹੜਾ ਪਿੱਛੋਂ ਹੈਗਾ ਉਹ ਕਾਫੀ ਵਾਧਾ ਪਿਆ, ਕਿਉਂਕਿ ਪਹਾੜੀ ਇਲਾਕਿਆਂ 'ਚ ਜਿਹੜੀ ਬਾਰਿਸ਼ ਹੋਈ ਹੈ, ਡੈਮ ਜਿਹੜੇ ਆ ਫੁੱਲ ਹੋ ਚੁੱਕੇ ਆ ਤੇ ਡੈਮਾਂ ਤੋਂ ਜਿਹੜਾ ਸਰਕਾਰਾਂ ਵੱਲੋਂ ਜਿਹੜਾ ਹੁਣ ਪਾਣੀ ਛੱਡਿਆ ਜਾ ਰਿਹਾ ਤਾਂ ਜੋ ਡੈਮਾਂ ਨੂੰ ਕੋਈ ਨੁਕਸਾਨ ਨਾ ਹੋਵੇ। ਲੇਕਿਨ ਇਹ ਜਿਹੜਾ ਪਾਣੀ ਹੈਗਾ ਜਿਹੜਾ ਡੈਮਾਂ ਤੋਂ ਛੱਡ ਕੇ ਜਿਹੜਾ ਵੀ ਕਹਿ ਸਕਦੇ ਹਾਂ ਸਤਲੁਜ ਦਰਿਆ ਦੇ ਵਿੱਚ ਪਹੁੰਚਦਾ ਤੇ ਇਹ ਜਿਹੜਾ ਲੋਕਾਂ ਨੂੰ ਨੁਕਸਾਨ ਕਰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਪੂਰੀ ਤਰ੍ਹਾਂ ਜਲਮਗਨ ਜਿਹੜੀਆਂ ਹੋਈਆਂ ਹੋਈਆਂ ਦਿਖਾਈ ਦੇ ਰਹੀਆਂ। ਕਾਫੀ ਪਾਣੀ ਜਿਹੜਾ ਦੋ ਦੋ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਆ ਉਹ ਸੜਕਾਂ ਤੇ ਵੀ ਦਿਖਾਈ ਦੇ ਰਿਹਾ। ਲੋਕਾਂ ਦੇ ਘਰਾਂ ਦੇ ਤੱਕ ਜਿਹੜਾ ਪਾਣੀ ਉਹ ਪਹੁੰਚ ਗਿਆ। ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ, ਕਿਉਂਕਿ ਲੋਕ ਆਪਣੇ ਘਰਾਂ ਦੇ ਵਿੱਚ ਹੀ ਕੈਦ ਹੋ ਕੇ ਰਹਿ ਗਏ। ਇਹੋ ਜਿਹੇ ਹਾਲਾਤ ਜਿਹੜੇ ਆ ਉਹ ਲਗਾਤਾਰ ਬਣਦੇ ਜਾ ਰਹੇ ਨੇ, ਲੇਕਿਨ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਲੋਕਾਂ ਦੀ ਸਾਰ ਲੈਣ ਵਾਸਤੇ ਅੱਗੇ ਨਹੀਂ ਆ ਰਿਹਾ। ਜਿਹੜੀ ਤਕਲੀਫ ਹੈ, ਉਹ ਜਿਹੜਾ ਦਰਦ ਹੈ, ਉਹ ਇਹਨਾਂ ਦੇ ਚਿਹਰਿਆਂ ਤੇ ਸਾਫ਼ ਦੇਖਿਆ ਜਾ ਸਕਦਾ, ਕਿਉਂਕਿ ਇਹਨਾਂ ਨੂੰ ਵੀ ਚਾਹੀਦਾ ਹੁੰਦਾ ਵੀ ਜੇ ਕਿਤੇ ਕੋਈ ਮੁਸ਼ਕਲ ਆਉਂਦੀ ਹੈ, ਚਾਹੇ ਡੰਗਰਾਂ ਨੂੰ ਆਵੇ ਚਾਹੇ ਇਨਸਾਨਾਂ ਨੂੰ ਆਵੇ, ਉਹਨਾਂ ਦੀ ਕੋਈ ਹਿਫਾਜ਼ਤ ਕਰਨ ਵਾਸਤੇ ਜਾਂ ਉਹਨਾਂ ਦੀ ਕੋਈ ਕਹਿ ਸਕਦੇ ਮਦਦ ਕਰਨ ਵਾਸਤੇ ਕੋਈ ਪ੍ਰਸ਼ਾਸਨ ਅਧਿਕਾਰੀ ਅੱਗੇ ਆਉਣਾ ਚਾਹੀਦਾ। ਲੇਕਿਨ ਦਾਅਵੇ ਕੀਤੇ ਜਾ ਰਹੇ ਨੇ ਵੀ ਸਾਡੀਆਂ ਸਿਹਤ ਟੀਮਾਂ ਇੱਥੇ ਕੈਂਪ ਲੱਗੇ ਨੇ, ਉੱਥੇ ਕੈਂਪ ਲੱਗੇ ਨੇ, ਲੇਕਿਨ ਵੰਡਾਲਾ ਪਿੰਡ ਅਸੀਂ ਇੱਥੇ ਖੜ੍ਹੇ ਹਾਂ, ਇੱਥੇ ਤੱਕ ਇਹਨਾਂ ਨੇ ਦੱਸਿਆ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਨਾ ਦਾ ਸਿਹਤ ਵਿਭਾਗ ਦਾ ਕੋਈ ਬੰਦਾ ਤੁਰਿਆ ਤੇ ਨਾ ਆ ਰਿਹਾ ਤੇ ਨਾ ਹੀ ਕੋਈ ਮੁਲਾਜ਼ਮ ਜਿਹੜਾ ਇੱਥੇ ਦਿਖਾਈ ਦੇ ਰਿਹਾ, ਜਿਸ ਕਰਕੇ ਇਹਨਾਂ ਦੀਆਂ ਮੁਸ਼ਕਲਾਂ ਉਹ ਲਗਾਤਾਰ ਵਧਦੀਆਂ ਜਾ ਰਹੀਆਂ, ਪਾਣੀ ਵੀ ਲਗਾਤਾਰ ਵੱਧਦਾ ਜਾ ਰਿਹਾ, ਜਿਸ ਕਰਕੇ ਇਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਦੇਖਣਾ ਵੀ ਇਹ ਜਿਹੜੇ ਲੋਕ ਹੈਗੇ ਆ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ ਵੀ ਉਹ ਹੁਣ ਆਪਣੇ ਘਰ ਛੱਡਣ ਵਾਸਤੇ ਨਾ ਮਜਬੂਰ ਹੋਣ, ਇਸ ਕਰਕੇ ਆਪਣਾ ਵੀ ਕੋਈ ਨਾ ਕੋਈ ਇੰਤਜ਼ਾਮ ਜਿਹੜੇ ਕਰਦੇ ਹੋਏ ਵੀ ਦਿਖਾਈ ਦੇ ਰਹੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।